ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਆ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਆਪਾਂ ਇੱਕ ਗੱਲ ਕਰੀ ਸੀ ਬਈ ਬੁੱਧੀਮਾਨ, ਬੁੱਧੀਮਾਨ ਕਾਲੇ ਬੰਦਾ ਕਿਹੜਾ ਹੁੰਦਾ ਭਲਾ?
ਬੁੱਧੀਮਾਨ ਬੰਦਾ ਉਹ ਹੁੰਦਾ ਜੀ ਮੌਕਾ ਸਾਂਭ।
ਜਿਹੜਾ ਮੌਕਾ ਸਾਂਭ ਗਿਆ। ਮੌਕਾ ਕੌਣ ਸਾਂਭਦਾ? ਜਿਵੇਂ ਮੰਨ ਲਓ ਇੱਕ ਵਾਰੀ ਮੈਂ ਰਾਜਸਥਾਨ ਦੀ ਕਹਾਣੀ ਸੁਣਾਈ ਸੀ ਕਿ ਰਾਜਸਥਾਨ 'ਚ ਸਭ ਤੋਂ ਵੱਧ ਜ਼ਹਿਰੀਲਾ ਮੰਨਿਆ ਜਾਂਦਾ ਹੈ ਚੰਨਣਗੀਰੀ ਨੂੰ।
ਠੀਕ ਹੈ ਜੀ।
ਠੀਕ ਹੈ, ਚੰਨਣਗੀਰੀ ਕਹਿੰਦੇ ਜੇ ਲੜ ਜੇ ਤਾਂ ਪਾਣੀ ਨਹੀਂ ਮੰਗਣ ਦਿੰਦੀ।
ਪਾਣੀ ਨਹੀਂ ਮੰਗਣ ਦਿੰਦੀ।
ਬਿਲਕੁਲ ਠੀਕ ਹੈ।
ਠੀਕ।
ਤੇ ਇਹ ਨਾ ਬੰਦੇ ਨੇ ਇੱਕ ਮੂਹਰੇ ਹਲ ਖਿੱਚੀ ਜਾਂਦਾ ਹੈ ਤੇ ਦੂਜਾ ਮਗਰ ਬੀਜੀ ਜਾਂਦਾ। ਦੋ ਸਕੇ ਭਰਾ, ਤਿੱਖੜ ਦੁਪਹਿਰਾ ਤੇ ਖੱਡ ਦੇ ਉੱਤੇ ਬੱਟੀਆਂ ਪਈਆਂ ਹੁੰਦੀਆਂ ਜਿੱਥੇ ਚੰਨਣਗੀਰੀ ਹੁੰਦੀ ਆ।
ਹਾਂਜੀ।
ਠੀਕ ਹੈ, ਉਹਨਾਂ ਦਾ ਮੰਨਣਾ ਹੈ ਕਿ ਇਹ ਦੰਦੀ ਵੱਢ ਕੇ ਬਾਪ ਦਾ ਪਿਸ਼ਾਬ ਪੀਂਦੀ ਆ। ਤੇ
ਠੀਕ ਹੈ।
ਉਹ ਨਾ ਭਾਈ ਜਦੋਂ ਚੰਨਣਗੀਰੀ ਨਿਕਲ ਗਿਆ, ਬੰਦੇ ਦੇ ਦੰਦੀ ਵੱਢ ਗਈ ਪੈਰ ਤੇ, ਅੱਡੀ ਤੇ, ਉਹਨੇ ਵੇਖ ਲਈ, ਉਹਦੇ ਮੈਲਾ ਜਿਹਾ ਨਿਕਲਿਆ ਆ ਤੇ ਉਹ ਚੁੱਪ ਕਰ ਗਿਆ।
ਹਾਂਜੀ। ਠੀਕ। ਉਹ ਜੀ।
ਬੰਦੇ ਨੇ ਗੇੜਾ ਦੇਤਾ ਉਵੇਂ ਹੀ ਪੂਰਾ ਉੱਤੋਂ ਦੀ। ਉਹ ਕਹਿੰਦਾ ਯਾਰ ਕੰਡਾ ਵੱਜਿਆ ਮੇਰੇ। ਉਹ ਕਹਿੰਦਾ ਹਾਂ ਯਾਰ। ਉਹ ਕਹਿੰਦਾ ਆਇਆ ਯਾਰ ਸਾਹਮਣੇ ਚੱਲਦੇ ਆ, ਮੈਨੂੰ ਘਬਰਾਹਟ ਜੀ ਹੁੰਦੀ ਆ। ਮਗਰਲੇ ਨੇ ਦੱਸਿਆ ਨਹੀਂਗਾ, ਕਹਿੰਦਾ ਮੈਨੂੰ ਘਬਰਾਹਟ ਹੁੰਦੀ ਆ, ਜਾ ਕੇ ਸਾਹਮਣੇ ਪੈ ਗਏ।
ਹਾਂਜੀ।
ਘੰਟਾ ਪੈ, ਦੋ ਪੈ, ਢਾਈ ਪੈ, ਤਿੰਨ ਪੈ। ਉਹ ਕਹਿੰਦਾ ਚੱਲ ਯਾਰ ਉੱਠ, ਜੇ ਨਹੀਂ ਠੀਕ ਤਾਂ ਦਵਾਈ ਲਿਆ ਜਾ ਕੇ।
ਉਹਨੂੰ ਕਹੀ ਜਾਵੇ।
ਹਾਂ, ਦਵਾਈ ਤਾਂ ਹੁਣ ਮੂਹਰਲੇ ਨੂੰ ਲੋੜ ਆ, ਉਹਨੂੰ ਕਹਿ ਰਿਹਾ ਮਗਰਲੇ ਨੂੰ ਜੇ ਨਹੀਂ ਸੈੱਟ ਤਾਂ ਦਵਾਈ ਲਿਆ।
ਠੀਕ ਹੈ ਜੀ।
ਉਹ ਕਹਿੰਦਾ ਨਹੀਂ ਆਏ ਦਾ ਸੈੱਟ ਆ, ਚੱਲ ਫਿਰ ਉੱਠ, ਲਾ ਕੇ ਕੰਮ ਤੇ ਫੇਰ ਲੱਗੇ ਰਹੇ।
ਫੇਰ ਲੱਗੇ।
ਉਹ ਮੌਕਾ ਸਾਂਭ ਗਿਆ, ਉਹਨੇ ਦੱਸਿਆ ਹੀ ਨਹੀਂ।
ਹਾਂਜੀ।
ਪੂਰੇ ਸਾਲ ਬਾਅਦ ਉੱਥੇ ਹੀ ਉਹੀ ਹਲ ਲੈ ਕੇ ਤੁਰੇ ਫਿਰਦੇ ਆ। ਸਾਲ ਬਾਅਦ ਦੱਸਤਾ ਉਹਨੇ,
ਉਹ ਮੁੰਡੇ ਨੇ।
ਕਹਿੰਦਾ ਜਦੋਂ ਉਦੋਂ ਤੇਰੇ ਇੱਥੇ ਤੂੰ ਕਹਿੰਦੇ ਕੰਡਾ ਵੱਜਿਆ, ਤੇਰੇ ਚੰਨਣਗੀਰੀ ਲੜੀ ਸੀ ਉਦੋਂ।
ਠੀਕ ਹੈ ਜੀ।
ਕਹਿੰਦਾ ਤੈਨੂੰ ਕਿਵੇਂ ਪਤਾ? ਕਹਿੰਦਾ ਮੈਂ ਆਪਦੇ ਅੱਖਾਂ ਨਾਲ ਦੇਖ ਲਈ ਸੀ। ਕਹਿੰਦਾ ਤਾਂ ਹੀ ਤੈਨੂੰ ਮੈਂ ਛਾਵੇਂ ਲਗਾਇਆ ਵੀ ਤੈਨੂੰ ਕੁਛ ਹੋਊਗਾ। ਕਹਿੰਦਾ ਪਰ ਕੁਛ ਨਹੀਂ ਹੋਇਆ ਸੀ।
ਹਾਂਜੀ।
ਸਾਲ ਬਾਅਦ ਉਹਨੂੰ ਮਰ ਗਿਆ ਉਹ। ਸਾਲ ਬਾਅਦ ਉਹ ਜ਼ਹਿਰ ਬਣ ਗਈ, ਫੇਰ ਉਹਦੇ ਦਿਮਾਗ ਨੇ ਮਿੰਟੋ ਮਿੰਟ ਹੀ ਤਿਆਰ ਕਰਤੀ ਅੰਦਰ।
ਬਹੁਤ ਪਛਤਾਇਆ ਹੋਊ ਬੰਦਾ ਜੀ।
ਹਾਂ, ਕਿਉਂਕਿ ਇਹ ਹੁੰਦਾ ਬੁੱਧੀਮਾਨ ਦਾ ਕੰਮ ਮੌਕਾ ਸਾਂਭਣਾ। ਮੈਂ ਨਾ ਵਿਆਹ ਸੀਗਾ ਸਾਡੇ ਉਹਦੇ ਰਾਜਸਥਾਨੀਆਂ ਦੇ, ਤੇ ਮੈਂ ਉਹਨਾਂ ਦਾ ਸੌਦਾ ਲੈਣ ਚੱਲਿਆ ਸੀ ਪਿਕਅਪ ਲੈ ਕੇ,
ਹਾਂਜੀ। ਹਾਂਜੀ।
ਤੇ ਪਾਣੀ ਲਿਆਂਦੇ ਸੀ ਐ ਸੌ ਪੈਪ ਲਾ ਕੇ ਪੀਣ ਨੂੰ ਅਸੀਂ ਆਪਦੀ ਖੇਤ ਤੇ।
ਠੀਕ।
ਤੇ ਮੈਂ ਪੈਪ ਪਾ ਕੇ ਆਏ ਗਾਂਹ ਦੀ ਗਾਂਹ ਪੈਪ ਪਾ ਕੇ ਤੇ ਆਪਦੇ ਇਹਨਾਂ ਨੂੰ ਕਹਿਤਾ ਉੱਥੋਂ ਘਰ ਵਾਲੀ ਨੂੰ, ਮੈਂ ਕਿਹਾ ਵੀ ਈਸ਼ੂ ਨਿੱਕਾ ਜਿਹਾ ਸੀ, ਮੈਂ ਕਿਹਾ ਵੀ ਪਾਣੀ ਐਂ ਕਰੀ ਖੇਤ 'ਚ ਸਿੱਟ ਲਈ ਪੈਪ ਚੱਕ ਕੇ।
ਠੀਕ ਹੈ ਜੀ।
ਇਹਨੇ ਖੇਤ 'ਚ ਸਿੱਟ ਲਏ ਪੈਪ, ਕੋਲੇ ਗੁਆਂਢੀਆਂ ਦੀ ਕੁੜੀ ਆ ਗਈ। ਜਦੋਂ ਪਾਣੀ ਦੀ ਧਾਰ ਪਈ, ਵਿੱਚ ਬੈਠੀ ਸੀ ਚੰਨਣਗੀਰੀ ਕਿਤੇ ਪਾਈਪਾਂ ਦੇ।
ਹਾਂਜੀ।
ਉਹ ਪਾਣੀ ਦੇ ਮੂਹਰੇ ਮੂਹਰੇ ਭੱਜੀ ਆਈ ਤੇ ਖੇਤ 'ਚ ਆ ਡਿੱਗੀ। ਇਹ ਉੱਥੇ ਬੈਠੀਆਂ ਸੀ, ਇਹਨਾਂ ਨੇ ਚੀਕਾਂ ਚੱਕਤੀਆਂ, ਚੰਨਣਗੀਰੀ ਰੇ, ਚੰਨਣਗੀਰੀ ਰੇ, ਹਨਾ।
ਠੀਕ ਹੈ। ਹਾਂਜੀ।
ਗੁਆਂਢੀ ਭੱਜਿਆ ਏ, ਉਹਦਾ ਗੱਲ ਕਰ ਉਹਨੇ ਬਾਹਰ ਨਿਕਲ ਆਉਣਾ ਸੀਗਾ।
ਹਾਂਜੀ।
ਪਾਣੀ ਖੇਲ ਭਰ ਜਾਂਦੀ ਤਾਂ ਦੁਪਹਿਰਾ ਸੀਗਾ, ਦੁਪਹਿਰੇ ਜਾਨਵਰ ਮਗਰ ਪੈ ਜਾਂਦਾ। ਉਹ ਕੁੜੀ ਦਾ ਦਿਮਾਗ ਕੰਮ ਕਰ ਗਿਆ ਜਿਹੜੀ ਰਾਜਸਥਾਨੀਆਂ ਦੀ ਸੀ। ਉਹਨੇ ਪੈਪ ਨੂੰ ਹੱਥ ਮਾਰਿਆ, ਪੈਪ ਥੱਲੇ ਸਿੱਟਤਾ, ਖੇਲ ਭਰੀ ਨਹੀਂ। ਉਹ ਵਿੱਚ ਹੀ ਛਾਲਾਂ ਮਾਰੀ ਗਈ, ਨੀਵੀਂ ਸੀ ਥੱਲੇ।
ਫੇਰ ਭਾਈ। ਠੀਕ।
ਉਹਨਾਂ ਨੂੰ ਗੁਆਂਢੀ ਆ ਗਿਆ ਸਲਾਂਗ ਲੈ ਕੇ, ਉਹਨੇ ਵਿੱਚੇ ਹੀ ਨੱਪਤੀ ਐ ਪਾਣੀ ਦੇ ਵਿੱਚੇ ਹੀ ਮਾਰਤੀ ਡੁਬੋ ਕੇ ਉਹ।
ਠੀਕ।
ਠੀਕ ਹੈ।
ਓਕੇ ਮਾਰ।
ਉਦੋਂ ਜਦੋਂ ਮੈਂ ਆਇਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਕਿ ਬਾਜ਼ਾਰ ਚੋਂ। ਮੈਂ ਕਿਹਾ ਆਹ ਕੰਮ ਹੋ ਗਿਆ ਜੀ। ਮੈਂ ਕਿਹਾ ਮਾਰ ਹੀ ਲਈ ਸਹੁਰੇ ਦੇ ਜਵਾਕ ਹੀ ਹੈ ਨਾ।
ਹਾਂਜੀ ਹਾਂਜੀ।
ਵੀ ਇਹ ਆ ਵੀ ਹੁਣ ਤੈਨੂੰ ਡਰ ਪੈਦਾ ਹੋ ਗਿਆ, ਤੂੰ ਭੱਜ ਕੇ ਮਗਰ ਝਾਕਿਆ।
ਨਹੀਂ, ਮੈਂ ਤਾਂ ਵੈਸੇ ਹੀ ਦੇਖਿਆ ਜੀ।
ਬੰਦੇ ਦਾ ਦਿਮਾਗ ਹੈ ਸਾਰਾ ਕੁਝ ਕਰਦਾ। ਉਹ ਕਹਿੰਦਾ ਨਾ ਬੁੱਧੀਮਾਨ ਬੰਦਾ ਕੋਈ ਘੋੜੇ ਤੇ ਜਾ ਰਿਹਾ ਹੈ ਤੇ ਉਹਨੇ ਦੇਖਿਆ ਕਿ ਇੱਕ ਬਾਗ ਹੈ ਹਰਿਆ ਭਰਿਆ, ਉਹਨੇ ਘੋੜਾ ਬਾਗ ਨੂੰ ਮੋੜ ਲਿਆ।
ਹਾਂਜੀ। ਹਾਂਜੀ। ਠੀਕ।
ਉਹ ਬਾਗ ਦੇ ਵਿੱਚ ਗਿਆ, ਉਹ ਕੀ ਵੇਹਦੇ ਇੱਕ ਬੰਦਾ ਬਾਗ ਨਾਲ ਸੁੱਤਾ ਪਿਆ ਤੇ ਮੂੰਹ ਅੱਡਿਆ ਉਹਦਾ।
ਮੂੰਹ ਅੱਡਿਆ।
ਉਹਨੇ ਪੈ ਘੋੜੇ ਦੀ ਪੈਰ ਚਾਲ ਤੇ ਉੱਠਿਆ ਨਹੀਂ, ਇੰਨਾ ਥੱਕਿਆ ਵਾ ਵਿਚਾਰਾ ਜਿਹੜਾ ਰਖਵਾਲਾ ਸੀ ਨੀਂਦਰੇ 'ਚ।
ਹਾਂਜੀ।
ਉਹਨੇ ਆਖਿਆ ਯਾਰ ਵੀ ਵੇਖ ਲੈ ਕਿੰਨਾ ਥੱਕਿਆ ਵਾ। ਉਹਦੇ ਵੇਹਦੇ ਵੇਹਦੇ ਨਾ ਬਿੱਛੂ ਡਿੱਗ ਪਿਆ ਉੱਤੋਂ ਉਹਦੇ ਮੂੰਹ 'ਚ ਬਾਬਾ, ਉਹ ਬਿੱਛੂ ਲੰਘਾ ਗਿਆ। ਜਦੋਂ ਉਹਨੇ ਵੇਖਿਆ ਵੀ ਆਹ ਕੀ ਬਣ ਗਿਆ ਯਾਰ, ਇਹ ਤਾਂ ਬਿੱਛੂ ਲੰਘਾ ਗਿਆ ਬਾਬਾ।
ਹਾਂਜੀ।
ਉਹਨੇ ਰੌਲਾ ਚੱਕਤਾ, ਛਾਂਟਾ ਸੀ ਉਹਦੇ ਕੋਲੇ, ਛਾਂਟੇ ਲੱਗ ਗਿਆ ਮਾਰਨ ਉਹਦੇ।
ਉਹ ਬੰਦੇ ਦੇ।
ਹਾਂ, ਉਹ ਉੱਠ ਖੜਿਆ, ਉਹ ਕਹਿੰਦਾ ਮੈਥੋਂ ਕੀ ਗਲਤੀ ਹੋ ਗਈ? ਉਹ ਕਹਿੰਦਾ ਗਲੇ ਸੜੇ ਸੇਬ ਖਾ, ਫਰੂਟ ਜਿੰਨੇ ਗਲੇ ਸੜੇ ਪਏ ਸਾਰੇ ਖਾ ਇਹ। ਉਹ ਕਹਿੰਦਾ ਯਾਰ ਮੇਰਾ ਬਾਗ ਆ, ਸਾਫ ਖਾਊਂਗਾ ਮੈਂ। ਉਹ ਕਹਿੰਦਾ ਨਾ, ਸੜੇ ਵੇ ਖਾ।
ਠੀਕ ਹੈ ਜੀ।
ਉਹ ਦੇ ਸਾਂਟੇ ਤੇ ਸਾਂਟਾ, ਦੇ ਸਾਂਟੇ ਤੇ ਸਾਂਟਾ, ਮਜਬੂਰ ਕਰਤਾ ਖਾਣ ਤੋਂ।
ਓਹੋ।
ਉਹ ਖਾਣ ਲੱਗ ਗਿਆ, ਖਾਈ ਚੱਲ, ਕਹਿੰਦਾ ਨਹੀਂ ਮਾਰ ਦੂੰ।
ਕਹਿੰਦਾ ਜੀ।
ਹਾਂ, ਕਿਉਂਕਿ ਬੁੱਧੀਮਾਨ ਸੀ, ਪਿਆਰ ਨਾਲ ਤਾਂ ਉਹਨੇ ਖਾਣੇ ਨਹੀਂ ਸੜੇ ਵੇ, ਕੁੱਟ ਕੇ ਖਵਾਉਣੇ ਪੈਣੇ ਸੀ।
ਹਾਂਜੀ। ਹਾਂਜੀ।
ਤੇ ਉਹ ਕੁੱਟੀ ਜਾਓ ਖਾਈ ਜਾਓ, ਕੁੱਟੀ ਜਾਓ ਖਾਈ ਗਿਆ, ਉਹਦਾ ਢਿੱਡ ਭਰ ਗਿਆ। ਉਹ ਕਹਿੰਦਾ ਬਾਈ ਬਖਸ਼ ਦੇ, ਹੁਣ ਨਹੀਂ ਲੰਘਦੇ ਮੇਰੇ, ਮੈਨੂੰ ਤਾਂ ਕਹਿੰਦਾ ਉਲਟੀ ਆਉਂਦੀ ਹੈ ਯਾਰ, ਕਿੰਨੇ ਸੜੇ ਵੇ ਖਵਾ ਤੇ।
ਹੂੰ।
ਉਹ ਕਹਿੰਦਾ ਹੁਣ ਭੱਜ।
ਹੂੰ।
ਉਹ ਭੱਜਿਆ ਤੇ ਦਰਖਤ ਥੱਲੇ ਜਾ ਕੇ ਡਿੱਗ ਪਿਆ ਤੇ ਉਹਨੂੰ ਉਲਟੀ ਆ ਗਈ।
ਠੀਕ।
ਜਦੋਂ ਉਲਟੀ ਆ ਗਈ ਤੇ ਉਹ ਕੋਲੇ ਬਹਿ ਗਿਆ ਆ ਕੇ। ਉਹ ਕਹਿੰਦਾ ਬਾਈ ਯਾਰ ਮਾਫ ਕਰ ਦੇ, ਮੇਰਾ ਇਹ ਇਰਾਦਾ ਨਹੀਂ ਸੀ ਤੈਨੂੰ ਕੁੱਟਣ ਦਾ। ਤੇ ਉਹ ਕਹਿੰਦਾ ਕੁੱਟ ਤਾਂ ਲੋਹੜਿਆਂ ਦਾ ਦਿੱਤਾ ਯਾਰ ਬਾਈ। ਉਹ ਕਹਿੰਦਾ ਉਹ ਦੇਖ ਕੀ ਹੈ ਤੇਰੇ ਅੰਦਰੋਂ ਨਿਕਲਿਆ। ਉਹ ਕਹਿੰਦਾ ਬਿੱਛੂ। ਕਹਿੰਦਾ ਤੇਰੇ ਅੰਦਰ ਚਲਿਆ ਗਿਆ ਸੀ। ਉਹ ਕਹਿੰਦਾ ਇਹ ਮੇਰੇ ਅੰਦਰ ਕਿਵੇਂ ਚਲਿਆ ਗਿਆ? ਕਹਿੰਦਾ ਤੂੰ ਸੁੱਤਾ ਪਿਆ ਸੀ ਮੂੰਹ ਅੱਡੀ ਕੰਜਰਾ।
ਹੂੰ।
ਕਹਿੰਦਾ ਮੈਂ ਤਾਂ ਖਵਾਏ ਸੜੇ ਵੇ ਸੇਬਾਂ ਨਾਲ ਛੇਤੀ ਲੱਗ ਜੇ ਇਹ, ਦੂਜੇ ਦਾ ਹਜਮ ਹੋਣ ਨੂੰ ਟਾਈਮ ਲੱਗੂ, ਇਹ ਤਾਂ ਪਹਿਲਾਂ ਹੀ ਗਲੇ ਵੇ ਸੀ, ਵੀ ਇਹਨਾਂ ਦੇ ਨਾਲ ਲੱਗ ਕੇ ਬਾਹਰ ਆ ਜੇ, ਤੇ ਜਦੋਂ ਨੂੰ ਜ਼ਹਿਰ ਚੜਨੀ ਆ ਉਦੋਂ ਨੂੰ ਤੇਰਾ ਬਿੱਛੂ ਬਾਹਰ ਆ ਗਿਆ, ਤੇਰੀ ਜ਼ਿੰਦਗੀ ਬਚ ਗਈ, ਤੇ ਨਹੀਂ ਤੂੰ ਮਾਰਿਆ ਜਾਂਦਾ ਯਾਰ।
ਹਾਂਜੀ।
ਉਹ ਹੁੰਦਾ ਬੁੱਧੀਮਾਨ,
ਬੁੱਧੀ
ਠੀਕ ਹੈ। ਤੇ ਜੇ ਉਹਨੂੰ ਦੱਸ ਦਿੰਦਾ ਵੀ ਤੇਰੇ ਅੰਦਰ ਲੰਘ ਗਿਆ ਭਾਈ ਬਿੱਛੂ, ਤੇ ਫੇਰ ਉਹ ਕੋਈ ਨਹੀਂ ਖਾਂਦਾ ਸੀ ਸੇਬ, ਉਹਦੀ ਮੌਤ ਹੋ ਜਾਂਦੀ ਹੱਥੋਂ ਹੱਥੀ।
ਸਹੀ। ਹਾਂਜੀ।
ਇਸ ਕਰਕੇ ਵੀ ਬਾਹਰਲੇ ਡਾਕਟਰ ਹੈ, ਮਰੀਜ਼ ਨੂੰ ਅੰਦਰ ਲੈ ਜਾਣਗੇ, ਮਰੀਜ਼ ਨੂੰ ਕਿਹੜੀ ਬਿਮਾਰੀ ਆ ਮਰੀਜ਼ ਨੂੰ ਮੂੰਹ ਤੇ ਦੱਸ ਦਿਆ ਉਹ।
ਕਿੱਦਾਂ ਜੀ?
ਜਿਹੜੇ ਬਾਹਰਲੇ ਡਾਕਟਰ ਆ ਨਾ, ਉਹ ਮਰੀਜ਼ ਨੂੰ ਖੁਦ ਦੱਸਦੇ ਆ ਕਿ ਤੇਰੇ ਕੋਲੇ ਇੱਕ ਮਹੀਨਾ ਹੀ ਆ ਭਾਈ, ਖਾ ਪੀ ਲੈ ਜੇ ਕੁਛ ਖਾਣਾ।
ਹਾਂਜੀ, ਉਹ ਐਂ ਕਾਹਤੋਂ ਦੱਸਦੇ ਜੀ ਉਹ?
ਪਤਾ ਨਹੀਂ ਉਹਨਾਂ ਦੀ ਥਿਉਰੀ ਆ ਇਹ ਵੀ ਤੇਰੇ ਕੋਲੇ ਇੰਨਾ ਸਮਾਂ ਭਾਈ, ਆਪਦਾ ਖਾ ਪੀ ਲੈ ਤੇ ਤੇਰੀ ਜ਼ਿੰਦਗੀ ਇੰਨੀ ਹੈ।
ਠੀਕ ਆ।
ਠੀਕ ਹੈ।
ਹਾਂਜੀ।
ਤੇ ਬੰਦਾ ਯਾਰ ਮੈਂ ਕਹਿੰਦਾ ਯਾਰ ਉਹਦੇ ਨਾਲ ਤਾਂ ਛੇਤੀ ਜਾਂਦਾ ਯਾਰ।
ਹਾਂ, ਉਹਦੇ ਨਾਲ ਤਾਂ ਬੰਦਾ ਹੈ ਨਹੀਂ ਜਾਂਦਾ ਜੀ।
ਆਪਣੇ ਡਾਕਟਰ ਪਰਦਾ ਰੱਖਦੇ ਆ, ਦੱਸਦੇ ਨਹੀਂ ਤੈਨੂੰ ਕੀ ਪ੍ਰੋਬਲਮ ਹੈ ਬਾਈ, ਕਿੱਡੀ ਬਿਮਾਰੀ ਹੋਵੇ।
ਹਾਂਜੀ। ਨਾ ਜੀ। ਸਹੀ ਗੱਲ ਹੈ।
ਠੀਕ ਹੈ, ਫੇਰ ਵੀ ਪਰਦਾ ਰੱਖਦੇ ਆ। ਆਪਣੇ ਤਾਂ ਦਵਾਈ ਚੱਲੀ ਤੋਂ ਭਲਾ ਬੰਦਾ ਅਨੁਮਾਨ ਲਾ ਲੇ ਮੈਨੂੰ ਆਹ ਬਿਮਾਰੀ ਹੈ, ਨਹੀਂ ਤਾਂ ਨਹੀਂ।
ਆਪਣੇ ਲੋਕਾਂ ਦੀ ਦਇਆ ਜੀ।
ਬਿਲਕੁਲ ਹੈ, ਦਇਆ ਹੈ ਜੇ ਤਾਂ ਫੁੱਲ ਹੈ ਸਾਡੇ 'ਚ।
ਇਸੇ ਕਰਕੇ ਨਹੀਂ ਦੱਸਦੇ ਫਿਰ ਡਾਕਟਰ ਵੀ ਜੀ।
ਜੇ ਕੋਈ ਐਟ ਏ ਟਾਈਮ ਬਿਮਾਰ ਹੋ ਗਿਆ, ਸੱਟ ਲੱਗ ਗਈ, ਕਿਹੜਾ ਚੱਕ ਕੇ ਲੈ ਗਿਆ, ਕਿਹਨੇ ਪੈਸੇ ਲਾਤੇ ਪਤਾ ਹੀ ਨਹੀਂ।
ਸਹੀ ਗੱਲ।
ਠੀਕ ਹੈ, ਪੰਜਾਬ ਤੋਂ ਬਾਹਰ ਜੇ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕੋਈ ਗੱਲਬਾਤ ਹੋ ਗਈ, ਕੋਈ ਪੈਸਾ ਨਹੀਂ ਲਾਉਂਦਾ ਬਾਈ ਕਿਸੇ ਦੇ ਮਗਰ। ਕਰਦੇ ਆਉਣਗੇ ਤਾਂ ਲਾਉਣਗੇ, ਨਹੀਂ ਲਮਕੀ ਜਾਂਦਾ ਦਾ ਹਸਪਤਾਲ ਵਾਲੇ ਵੀ ਨਹੀਂ ਇਲਾਜ ਸ਼ੁਰੂ ਕਰਦੇ।
ਕਰਦੇ ਨਹੀਂ ਜੀ।
ਨਾ, ਇਹਦਾ ਆਪਣੀ ਹੀ ਹੈ, ਜਿਹੜਾ ਪਤਾ ਹੀ ਨਹੀਂ ਕਿਹੜਾ ਪੈਸੇ ਲਾ ਜਾਂਦਾ ਬਾਈ, ਕਹਿਣਗੇ ਯਾਰ ਬੰਦਾ ਬਚਾਓ।
ਸਹੀ ਗੱਲ।
ਠੀਕ ਹੈ, ਇਹ ਕਰਕੇ ਸਾਡੀ ਜਿਹੜੀ ਇਹ ਧਰਤੀ ਹੈ ਨਾ, ਗੁਰੂਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਬਾਈ, ਇੱਥੇ ਬੜੀ ਹੈ ਦਇਆ।
ਸਹੀ ਗੱਲ।
ਠੀਕ ਹੈ, ਕਿਉਂਕਿ ਲੋਕ ਬਾਣੀ ਤੇ ਬਾਣੀ ਦੇ ਧਾਰਨੀ ਹੈ, ਬਾਣੀ ਤੇ ਬਾਣੀ ਨਾਲ ਜੁੜੇ ਹੋਏ ਲੋਕ ਨੇ।
ਬਹੁਤ ਜੁੜੇ ਆ।
ਠੀਕ ਹੈ,
ਹੁਣ ਬਾਬਾ ਜੀ ਪ੍ਰਭਾਵ ਪੈ ਰਿਹਾ ਜੀ ਗੁਰਦੁਆਰਿਆਂ ਦੇ ਵਿੱਚ ਵੀ, ਸੁਖਮਨੀ ਸਾਹਿਬ ਪਾਠ ਮ-
ਬੈਕ ਆ ਰਹੇ ਆ ਲੋਕ, ਪਹਿਲਾਂ ਦੀ ਤਰ੍ਹਾਂ ਬੈਕ ਆ ਰਹੇ ਆ। ਪਹਿਲਾਂ ਕੀ ਸੀ ਕਾਲੇ, ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਗੁਰੂ ਘਰ ਨਾਲ ਕਿਵੇਂ ਜੁੜੇ ਸੀ ਨਿੱਕੇ ਹੁੰਦੇ, ਕਿ ਜਿਹੜਾ ਬਾਬਾ ਹੁੰਦਾ ਸੀ ਨਾ, ਉਹ ਕਥਾ ਕਰਦਾ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਕਥਾ ਬੜੀ ਸੋਹਣੀ ਕਥਾ ਕਰਦਾ ਹੁੰਦਾ ਸੀ ਉਹ।
ਹਾਂਜੀ।
ਉਹਨੇ ਕਥਾ ਉੱਥੇ ਬੰਦ ਕਰਨੀ ਹੈ ਜਿੱਥੇ ਪੂਰੀ ਇੰਟਰਸਟਿੰਗ ਹੋ ਗਈ। ਠੀਕ ਹੈ, ਉਹ ਸਾਨੂੰ ਐ ਹੁੰਦਾ ਸੀ ਯਾਰ ਕੱਲ ਨੂੰ ਇੱਥੋਂ ਸ਼ੁਰੂ ਕਰੂ ਬਾਬਾ, ਹਨਾ, ਤੇ ਪੱਠੇ ਪਾ ਭੱਜ, ਜਿਹੜਾ ਕੰਮ ਨਿਬੇੜ ਤੇ ਗੁਰਦੁਆਰੇ ਭੱਜਣਾ ਭੱਜ ਕੇ ਸ਼ਾਮ ਨੂੰ ਟਾਈਮ ਨਾਲ, ਵੀ ਕਥਾ ਸੁਣਨੀ ਆਪਾਂ ਲੰਘ ਨਾ ਜਾਵੇ।
ਹੁਣੇ ਜੀ। ਹਾਂਜੀ। ਛੇਤੀ ਛੇਤੀ। ਠੀਕ ਹੈ ਜੀ।
ਇੰਨਾ ਦਾ ਗ੍ਰੰਥੀ ਦੇ ਸਿਰ ਤੇ ਹੁੰਦਾ ਹੀ ਏ,
ਇਹ ਜੀ।
ਤੇ ਫੇਰ ਹੀ ਪ੍ਰਭਾਵ ਪੈਂਦਾ ਹੀ ਸਾਡੇ ਤੇ। ਹੁਣ ਨਾਟਕਾਂ ਵਾਲੇ ਉਵੇਂ ਹੀ ਕਰਦੇ ਆ ਸੇਮ।
ਨਾਟਕਾਂ ਵਾਲੇ ਜੀ।
ਨਾਟਕ ਉੱਥੇ ਬੰਦ ਕਰਦੇ ਆ ਜਿੱਥੇ ਜਨਾਨੀਆਂ ਦਾ ਪੂਰਾ ਇੰਟਰਸਟਿੰਗ ਬਣ ਜਾਂਦਾ, ਪੂਰਾ ਐ ਹੁੰਦਾ ਵੀ ਇੱਥੋਂ ਕੱਲ ਨੂੰ ਨਾਟਕ ਲੰਘ ਨਾ ਜਾਵੇ।
ਹਾਂਜੀ। ਹਾਂਜੀ।
ਠੀਕ ਹੈ, ਇਹ ਸਿਰਫ ਉਦੋਂ ਗੁਰੂ ਘਰ ਦਾ ਵਜ਼ੀਰ ਹੀ ਕਰਦਾ ਸੀ, ਤੇ ਹੁਣ ਉਹ ਦੁਬਾਰਾ ਲੱਗ ਗਿਆ ਲੋਕ ਕਰਨ ਸਾਡੇ।
ਉਹ ਠੀਕ ਹੈ ਜੀ।
ਹੁਣ ਕਥਾ ਚੱਲ ਪਈ ਹੈ, ਗੁਰੂ ਘਰਾਂ 'ਚ ਗਿਆਨ ਦੀਆਂ ਗੱਲਾਂ ਚੱਲ ਪਈਆਂ। ਠੀਕ ਹੈ, ਸਾਰਾ ਕੁਝ ਬੈਕ ਆ ਗਿਆ।
ਹਾਂਜੀ।
ਇਸ ਵਿਸ਼ੇ ਤੇ ਮੈਨੂੰ ਕੈਨੇਡਾ 'ਚੋਂ ਫੋਨ ਆਇਆ ਸੀ ਇੱਕ ਬੰਦੇ ਦਾ, ਕਹਿੰਦਾ ਅਸੀਂ ਇਹ ਸ਼ੁਰੂ ਕਰ ਰਹੇ ਹਾਂ ਗ੍ਰੰਥੀਆਂ ਨੂੰ ਤਨਖਾਹ, ਸਿਰਫ ਜਿਹੜਾ ਕਥਾ ਕਰਨ ਦੀ, ਅਲੱਗ ਕਥਾ ਕਰਨੀ, ਬੱਚਿਆਂ ਨੂੰ ਸੰਥਿਆ ਦੇਣੀ ਹੈ ਨਾ, ਬੱਚਿਆਂ ਨੂੰ ਸਿਖਾਉਣਾ ਪੜ੍ਹਾਉਣਾ, ਸਾਰਾ ਬਾਣੀ ਨਾਲ ਜੋੜਨਾ ਉਸ ਵਿਸ਼ੇ ਤੇ।
ਹਾਂਜੀ। ਕਥਾ ਕਰਨ ਦੀ, ਹਾਂਜੀ। ਉਹ ਵੀ
ਤੇ ਉਹ ਆਪ ਹੀ ਚੱਲ ਪਿਆ।
ਉਹ ਆਪ।
ਹੁਣ ਗੁਰੂ ਘਰਾਂ 'ਚ ਆਮ ਗੱਲ ਹੋ ਗਈ, ਗੁਰੂ ਗ੍ਰੰਥ ਸਾਹਿਬ ਜਿਹੜਾ ਮਰਜ਼ੀ ਲਿਜਾ ਸਕਦਾ, ਕੋਈ ਸੇਵਾ ਨਹੀਂ, ਬਿਲਕੁਲ ਫ੍ਰੀ ਹੈ।
ਹਾਂਜੀ।
ਠੀਕ ਹੈ, ਉਹਨਾਂ ਦੇ ਘਰੇ ਬਾਣੀ ਪੜ੍ਹੀ ਜਾਊਗੀ। ਉਹਨਾਂ ਦੀ ਡਿਊਟੀ ਹੈ ਕਿ ਤੁਸੀਂ ਨਾਲ ਵੀਹ ਘਰ ਇਕੱਠੇ ਕਰੋ, ਭਲਾ ਚਾਹ ਹੀ ਪਿਆਓ ਕੱਲੀ, ਕਿਉਂਕਿ ਵੀਹ ਘਰ ਬਿਠਾਓ ਉਹਨਾਂ ਨੂੰ, ਉਹਨਾਂ ਦੇ ਖਾਨੇ 'ਚ ਗੱਲ ਪਵੇ ਵੀਹਾਂ ਦੇ, ਕੱਲ ਨੂੰ ਵੀਹ ਚਾਲੀਆਂ ਨੂੰ ਇਕੱਠੇ ਕਰਨ।
ਕੱਲੀ ਚਾਹ। ਹਾਂਜੀ।
ਸਾਡੇ 'ਚ ਇਹ ਗੱਲ ਦੀ ਕਮੀ ਸੀ।
ਹਾਂਜੀ।
ਜਿਵੇਂ ਆਹ ਦੂਜਾ ਧਰਮ ਹੈ ਕ੍ਰਿਸਚਨਾਂ ਦਾ, ਜਿਹੜੇ ਆਹ ਉਹ ਆਪ ਤਾਂ ਨਹੀਂ ਐਂ ਕਰਦੇ ਜਿਹੜੇ ਹੁਣ ਬਣੇ ਵੇ ਆ।
ਹਾਂਜੀ।
ਇਹਨਾਂ ਨੇ ਜਿਵੇਂ ਕਰਿਆ ਸੀ ਨਾ, ਮੰਨ ਲਾ ਵੀ ਬੰਦੇ ਇਕੱਠੇ ਕਰਕੇ ਵਿੱਚੋਂ ਖਰੀਦ ਕੇ ਹਨਾ, ਤੁਸੀਂ ਐਂ ਕਰਨਾ, ਤੁਸੀਂ ਐਂ ਕਰਨਾ, ਉਹਦੇ ਤੇ ਕੀ ਹੈ ਕਿ ਦੂਜੇ ਲੋਕਾਂ ਤੇ ਪ੍ਰਭਾਵ ਪੈਂਦਾ ਸੀ,
ਆਮ ਲੋਕਾਂ ਦੇ ਪ੍ਰਭਾਵ
ਪ੍ਰਭਾਵ ਪੈਂਦਾ ਸੀ ਤੇ ਆਮ ਲੋਕ ਆ ਜਿਹੜੇ ਉਹ ਨਾਲ ਜੁੜਦੇ ਸੀ। ਠੀਕ ਹੈ, ਉਹਨਾਂ ਨੇ ਸਕੀਮ ਖੇਡੀ ਸੀ ਆਪਦੇ ਧਰਮ ਨਾਲ ਬੰਦੇ ਜੋੜਨ ਵਾਸਤੇ।
ਸਹੀ ਹੈ।
ਅਸੀਂ ਕੀ ਕਰ ਰਹੇ ਸੀ ਧਰਮ ਨਾਲ ਜੋੜਨ ਵਾਸਤੇ? ਕੱਖ ਵੀ ਨਹੀਂ। ਸਾਡੇ ਕੀ ਕਰ ਰਹੇ ਸੀ ਉਹ ਕਿ ਕੋਈ ਨਾ ਕੋਈ ਬੰਦਾ ਭੇਜਤਾ, ਕਮਲਾ ਭੇਜਤਾ, ਸ਼ਰਾਬੀ ਭੇਜਤਾ, ਕੋਈ ਸ਼ਰਾਰਤ ਕਰਾਤੀ, ਨੰਗੇ ਸਿਰ ਜਾਂ ਕੋਈ ਬੀੜੀਆਂ ਦਾ ਬੰਡਲ ਜੇਬ 'ਚ ਪਾ ਕੇ ਵੀ ਇਹਨੂੰ ਕੁੱਟੋ, ਤੁਹਾਡੇ ਤੋਂ ਨਫ਼ਰਤ ਆਵੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਦੂਜੇ ਧਰਮ ਦੇ ਲੋਕਾਂ ਨੂੰ ਕੁੱਟਦੇ, ਇਹ ਥੋੜੀ ਕਹਿੰਦੇ ਵੀ ਇਹ ਬੀੜੀਆਂ ਲੈ ਕੇ ਆ ਗਿਆ। ਪਰ ਉਹ ਆਪਦੇ ਆਪ ਨਹੀਂ ਆਉਂਦੇ, ਉਹਨਾਂ ਨੂੰ ਭੇਜਿਆ ਜਾਂਦਾ, ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਕਮਲੇ ਬੰਦੇ ਨੂੰ ਜਾਂ ਹੋਰ ਨੂੰ ਹਨਾ, ਗੁੰਮਰਾਹ ਕਰਕੇ ਭੇਜਿਆ ਜਾਂਦਾ।
ਸਹੀ ਹੈ। ਇੱਕ ਬਾਬਾ ਜੀ, ਕਿਵੇਂ ਹੁਣ ਕਿਹੜੀ ਸਰਕਾਰ ਬਣ ਜਾਂਦੀ ਹੈ, ਅਕਾਲੀ ਦਲ, ਕਾਂਗਰਸ, ਉਹ ਗ੍ਰੰਥੀ ਵੀ ਬਦਲ ਦਿੰਦੇ ਸੀ ਪਤੰਦਰ ਪਹਿਲਾਂ ਤੋਂ ਹੀ।
ਇਹ ਤਾਂ ਬਾਈ ਜੀ ਜਿਵੇਂ ਮੰਨ ਲਓ ਜਿਹਦਾ ਜ਼ੋਰ ਹੈ ਉਹਨੇ ਸਾਰੇ ਵਜ਼ੀਰ ਰਾਜੇ ਸਭ ਬਦਲ ਦੇਣੇ।
ਹਾਂਜੀ। ਇਹ ਗ੍ਰੰਥੀ ਬਦਲਣ ਦੀ ਕੀ ਲੋੜ ਹੈ ਗੁਰਦੁਆਰੇ ਦੀ?
ਫੇਰ ਯਾਰ ਫੇਰ ਉਹੀ ਗੱਲ, ਤਪੋ ਰਾਜ ਤੇ ਰਾਜੋ ਨਰਕ, ਫਿਰ ਬਾਣੀ ਕਹਿੰਦੀ ਆ, ਫਿਰ ਮੁੰਨੀ ਨਾ ਕਾਹਤੋਂ ਕਹਿਣ, ਉਹ ਉਹ ਕਰਾਉਂਦਾ ਹੈ ਰੱਬ ਉਹਨਾਂ ਤੋਂ ਇਹ ਕਰਤੱਵ, ਤਾਂ ਹੀ ਫੇਰ ਉਹਨਾਂ ਨੇ ਅਗਲੀ ਵੇਰ ਨੂੰ ਪਾਪ ਭੁਗਤਣਾ, ਫੇਰ ਹੀ ਗੱਦੀਆਂ ਲਹਿਣਾ।
ਠੀਕ ਹੈ।
ਜੇ ਮੰਨ ਲਓ ਸਾਰਿਆਂ ਨੂੰ ਇੱਕੋ ਹੀ ਸਮਝਣ ਲੱਗ ਗਏ ਜਿੱਤ ਕੇ, ਤੇ ਫੇਰ ਤਾਂ ਉਹ ਜਿੱਤੇ ਹੀ ਪਏ ਆ। ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ, ਅਗਲਾ ਕਹਿੰਦਾ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ। ਮੈਂ ਸਾਡੇ ਪ੍ਰਾਹੁਣੇ ਦੀ ਗੱਲ ਕਰਦਾ, ਭੋਡੀ ਵਾਲੇ ਦੀ, ਅੱਜ ਦਾ ਨਹੀਂ ਮੈਂ ਕਹਿੰਦਾ, ਜਦੋਂ ਪਹਿਲੀ ਵਾਰ ਸਰਪੰਚ ਖੜਾ ਖੁਦ, ਪਹਿਲਾਂ ਮਾਤਾ ਸਰਪੰਚ ਜਿੱਤੀ ਆ ਉਹਦੀ, ਜਦੋਂ ਮਾਤਾ ਸਰਪੰਚ ਜਿੱਤ ਗਈ ਸੀ, ਉਹ ਬੰਦੇ ਨੇ ਇੱਕ ਨਿਯਮ ਬਣਾ ਲਿਆ ਸੀ, ਜਿੱਦੇ ਜਿੱਤ ਗਈ ਉਸ ਤੋਂ ਬਾਅਦ ਉਹਨੇ ਬਿਲਕੁਲ ਕਿੰਤੂ ਪਰੰਤੂ ਬੰਦ ਕਰਤੀ ਸੀ ਵੀ ਤੂੰ ਮੈਨੂੰ ਵੋਟ ਪਾਈ ਆ, ਤੂੰ ਨਹੀਂ ਪਾਈ, ਤੂੰ ਐ ਨਹੀਂ ਕਰਿਆ।
ਹਾਂਜੀ। ਹਾਂਜੀ। ਕਰਨੀ।
ਉਹ ਕਹਿੰਦਾ ਨਹੀਂ ਵੀ ਸਾਰਿਆਂ ਨੇ ਪਾਈ ਆ।
ਠੀਕ ਹੈ।
ਜਿਹਨੇ ਵੋਟ ਪਾਈ ਆ ਉਹਦਾ ਕੰਮ ਤਾਂ ਉਹ ਲੇਟ ਕਰ ਦਿੰਦਾ ਸੀ, ਜਿਹਨੇ ਨਹੀਂ ਪਾਈ ਉਹਦਾ ਪਹਿਲਾਂ ਕਰਦਾ ਸੀ।
ਉਹਦਾ ਪਹਿਲਾਂ ਕਰ।
ਉਹ ਕਹਿੰਦਾ ਯਾਰ ਉਹ ਤਾਂ ਮੇਰੇ ਆ, ਇਹਨੂੰ ਬਣਾਉਣਾ ਮੈਂ ਆਪਦਾ।
ਠੀਕ।
ਠੀਕ ਹੈ, ਉਹ ਤੁਸੀਂ ਵੋਟ ਪੱਕੀ ਕਰ ਰਹੇ ਹੋ। ਜੋ ਤੁਸੀਂ ਜਿਹਨੇ ਤੁਹਾਨੂੰ ਵੋਟ ਨਹੀਂ ਪਾਈ ਉਹਦੇ ਆਦਰ ਸਤਿਕਾਰ ਤੇ ਭੱਜ ਕੇ ਕੰਮ ਕਰਾਓ, ਉਹ ਤੁਹਾਨੂੰ ਤੁਸੀਂ ਵੋਟਾਂ ਲੈਣ ਦੇ ਯੋਗ ਬਣ ਰਹੇ ਹੋ।
ਹਾਂਜੀ।
ਜੇ ਸਾਡੇ ਘਰੇ ਵਿਆਹ ਹੈ ਤਾਂ ਉਹਦੇ ਕੰਮ ਹੁੰਦਾ ਸੀਗਾ ਵੀ ਅੱਜ ਪਾਰਟੀ ਜ਼ਿਮੀਂਦਾਰਾਂ ਨੂੰ ਹੈ ਤੇ ਮਾਈ ਵੀ ਸਿੱਖਾਂ ਦੀ ਡਿਊਟੀ ਹੈ, ਤੁਸੀਂ ਘਰੋਂ ਘਰੀ ਛੱਡ ਕੇ ਆਉਣੇ ਆ।
ਹਾਂਜੀ।
ਕੱਲ ਨੂੰ ਗਰੀਬ ਭਾਈਚਾਰੇ ਦੀ, ਮਾਈ ਵੀ ਸਿੱਖਾਂ ਦੀ, ਸਾਰਿਆਂ ਦੀ ਪਾਰਟੀ ਹੈ ਤਾਂ ਜੱਟਾਂ ਦੀ ਡਿਊਟੀ ਹੈ, ਟਰੈਕਟਰ ਟਰਾਲੀਆਂ ਲੈ ਕੇ ਖੜੇ ਆ, ਉਹਨਾਂ ਨੂੰ ਜਿਹੜਾ ਵੱਧ ਹੋ ਗਿਆ ਘਰੇ ਛੱਡ ਕੇ ਆਉਣਾ।
ਉਹਨਾਂ ਨੂੰ ਘਰੇ ਛੱਡ ਕੇ।
ਹਾਂ, ਪਾਰਟੀ ਸਾਰਿਆਂ ਨੂੰ ਅੱਡੋ ਅੱਡੀ ਕਰਨੀ ਹੈ, ਬਰਾਤ ਸਾਰਿਆਂ ਨੂੰ ਲਿਜਾਣਾ ਹੈ।
ਠੀਕ। ਠੀਕ।
ਠੀਕ ਹੈ, ਉਹ ਹੁੰਦਾ ਤੁਹਾਡੇ ਦਿਮਾਗ ਦੇ ਅੰਦਰ ਜਜ਼ਬਾ ਵੋਟਾਂ ਲੈਣ ਦਾ।
ਹਾਂਜੀ।
ਠੀਕ ਹੈ, ਉਹ ਬੰਦਾ ਬੁੱਧੀਜੀਵੀ ਬਣ ਗਿਆ ਸੀ।
ਸਹੀ ਹੈ।
ਤੇ ਜਦੋਂ ਉਹ ਪਹਿਲਾਂ ਦੂਜੇ ਖਾੜਕੂ ਲਹਿਰ 'ਚ ਸੀਗਾ ਤੇ ਕੱਖ ਵੀ ਨਹੀਂ ਰਿਹਾ ਸੀ ਕੋਲੇ, ਡੇਢ ਕੁ ਕਿੱਲਾ ਰਹਿ ਗਿਆ ਸੀ, ਤਿੰਨ ਕੁ ਕਿੱਲੇ ਦੋਨਾਂ ਭਰਾਵਾਂ ਕੋਲੇ।
ਠੀਕ।
ਉਹ ਬੰਦੇ ਨੇ ਦਿਮਾਗ ਨਾਲ ਕਿਸੇ ਨਾਲ ਰਲ ਕੇ ਸੈਲਰ ਲਾਇਆ, ਐ ਕਰਿਆ, ਉਹ ਕਰਿਆ। ਅੱਜ ਬਾਬੇ ਦੀ ਇੰਨੀ ਕੁ ਕਿਰਪਾ ਉਹ ਤੇ ਕਿ ਪੈਲੀ ਦੀ ਥਾਂ ਪੈਲੀ ਹੈ, ਪੈਸੇ ਦੀ ਥਾਂ ਪੈਸਾ ਹੈ, ਸੈਲਰ ਦੀ ਥਾਂ ਸੈਲਰ ਹੈ, ਟਰੱਕਾਂ ਦੀ ਥਾਂ ਟਰੱਕ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਤੇ ਲੋਕਾਂ ਦੀ ਥਾਂ ਲੋਕ ਹੈ,
ਲੋਕਾਂ ਦੀ ਥਾਂ।
ਉਹਨੂੰ ਜੋੜ ਲਈ। ਜੇ ਤੁਸੀਂ ਮਤਲਬ ਕਿ ਜੇ ਸਰਕਾਰਾਂ ਵੀ ਵੱਡੀਆਂ ਐਂ ਕਰਨ
ਹਾਂਜੀ।
ਤੇ ਫੇਰ ਤਾਂ ਇਹ ਕਿਸੇ ਨੂੰ ਆਉਣ ਹੀ ਨਾ ਦੇਣ, ਫੇਰ ਤਾਂ ਇਹੀ ਜਿੱਤਣ।
ਇਹ ਤੂੰ ਹੀ ਜਿੱਤੀ।
ਪਰ ਰੱਬ ਬੁੱਧੀ ਬੰਦ ਕਰਦਾ ਵੀ ਇਹਨਾਂ ਨੂੰ ਜਿੱਤਣ ਨਹੀਂ ਦੇਣਾ।
ਹੂੰ। ਠੀਕ ਹੈ।
ਠੀਕ ਹੈ, ਉਹ ਕਰਦਾ ਹੀ ਉਸ ਤਰੀਕੇ ਨਾਲ ਹੈ, ਜਿਵੇਂ ਮੇਰੇ ਪਿੰਡ ਦਾ ਇੱਕ ਸਰਪੰਚੀ ਚ ਖੜਨ ਨੂੰ ਆ ਗਿਆ ਸੀ ਮੇਰੇ ਕੋਲੇ, ਸਰਪੰਚੀ ਚਲੇ ਦੋ ਸਾਲ ਪਏ ਆ, ਉਹ ਪਹਿਲਾਂ ਹੀ ਤੜਕੇ ਉਹ ਬਈ ਲਗਾ ਹਾਂ ਬਈ ਸਰਪੰਚ ਮੈਨੂੰ ਬਣਾ ਦੀ ਐਤਕੀ।
ਹਾਂਜੀ। ਹਾਂਜੀ। ਹਾਂ।
ਮੈਂ ਕਿਹਾ ਗੱਲ ਹੀ ਕੋਈ ਨਹੀਂ ਯਾਰ, ਪੱਕਾ ਤੂੰ।
ਠੀਕ।
ਘਰ ਸੀ ਉਹਦਾ ਖੇਤ ਵਿਹੜੇ ਵੱਲ ਸੀਗਾ ਤੇ ਵਿਹੜੇ ਖੇਤ ਜੀ ਘਰ ਸੀ ਕਿ ਉਧਰ ਖੇਤ 'ਚ ਅਮਰੂਦਾਂ ਦਾ ਬਾਗ ਸੀ।
ਹਾਂਜੀ। ਹਾਂਜੀ।
ਮੈਂ ਕਹਿੰਦਾ ਹੁਣ ਗੱਲ ਸੁਣ ਲਓ, ਸਰਪੰਚ ਹੈਗਾ ਤੂੰ ਪੱਕਾ,
ਹਾਂਜੀ।
ਨਾ ਤਾਂ ਕਣਕ ਤੋਂ ਜਵਾਬ ਦੇਣਾ ਕਿਸੇ ਨੂੰ, ਨਾ ਅਮਰੂਦਾਂ ਤੋਂ ਜਵਾਬ ਦੇਣਾ ਕਿਸੇ ਨੂੰ, ਖੇਤ ਆਏ ਨੂੰ ਉੱਚੀ ਨਹੀਂ ਬੋਲਣਾ, ਸ਼ਾਮ ਨੂੰ ਜਿਹੜਾ ਆ ਗਿਆ ਪੈਗ ਲਵਾਏ ਬਿਨਾ ਮੋੜਨਾ ਨਹੀਂ।
ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਡਰਮ ਪਾ ਦਿਆਂਗੇ।
ਠੀਕ ਹੈ।
ਉਹ ਵੀ ਕਰਾਈ ਅਸੀਂ।
ਠੀਕ।
ਸ਼ਾਮ ਨੂੰ ਵਿਹੜੇ ਵਾਲੇ ਝੋਲੇ ਲੈ ਲੈ ਮੋਢਿਆਂ 'ਚ ਪਾ ਕੇ ਬਾਗ 'ਚ ਵੜ ਜਾ ਕਰਨ। ਅੱਗੇ ਤਾਂ ਉਹ ਨਿੱਤ ਹੀ ਲਿਜਾਂਦਾ ਸੀ ਭਰ ਕੇ, ਤੜਕੇ ਵੇਚ ਕੇ ਆਉਂਦਾ ਸੀਗਾ ਸੱਤ ਅੱਠ ਹਜ਼ਾਰ ਦੇ, ਉਹਦਾ ਸੱਤ ਅੱਠ ਸੌ ਦੇ ਨਾਲ ਵੇਚਿਆ ਕਰੇ।
ਹਾਂਜੀ।
ਜਿੰਨੇ ਕਿਰੇ ਹੁੰਦੇ ਸੀ ਸ਼ਾਮ ਨੂੰ ਲਾਹ ਲਿਆਉਂਦੇ ਸੀ, ਨਾਲੇ ਪੈਗ ਲਾਇਆ ਆਉਂਦੇ ਸੀ।
ਨਾਲੇ।
ਜੇ ਕਿਸੇ ਕੋਲੇ ਕਣਕ ਨਹੀਂ, ਨਾਲ ਘਰ ਵਾਲੀ ਨੂੰ ਲੈ ਜਾਂਦਾ ਸੀ ਗੱਟਾ, ਘਰ ਵਾਲੀ ਕਣਕ ਦਾ ਸਿਰ ਤੇ ਧਰ ਲਿਆਉਂਦੀ ਸੀ।
ਠੀਕ।
ਉਹਦਾ ਤਿੰਨਾਂ ਕੁ ਮਹੀਨਿਆਂ ਚ ਹੜ ਆਟ ਪਾਇਆ, ਚੌਥੇ ਮਹੀਨੇ ਆ ਕੇ ਮੈਨੂੰ ਕਹਿੰਦਾ ਨਹੀਂ ਵੀ ਆਪਾਂ ਨਹੀਂ, ਕਹਿੰਦਾ ਕਿਸੇ ਨੂੰ ਹੋਰ ਖੜਾਓ।
ਹੋਰ ਖੜਾਓ।
ਕਹਿੰਦਾ ਖੜਾਇਆ ਕਦੋਂ ਆ? ਮੈਂ ਕਿਹਾ ਆਪਾਂ ਆਪਾਂ ਤਾਂ ਜੇ ਖੜੇ ਹੀ ਨਹੀਂ।
ਠੀਕ। ਹਾਂਜੀ।
ਤੇ ਰਹੀ ਗੱਲ ਜਿਹੜੀ ਆਹ ਆਪਾਂ ਕਹਿੰਦੇ ਆ ਵੀ ਚੌਧਰ ਦੀ ਜਾਂ ਪੈਸੇ ਖਾਣ ਦੀ, ਜੇ ਮੈਂ ਪੈਸੇ ਖਾਣੇ ਹੁੰਦੇ ਬਾਈ ਜੀ, ਜਦੋਂ ਮੈਂ ਸਾਡੇ ਕਮੇਟੀ ਬਣਾਈ ਮੰਦਿਰ ਦੀ ਭੰਗ ਕਰਕੇ, ਮੈਂ ਉਦੋਂ ਹੀ ਪ੍ਰਧਾਨ ਬਣ ਜਾਂਦਾ।
ਹਾਂਜੀ।
ਹੈਂ, ਜਿਹੜਾ ਸਾਡੇ ਪਿੰਡ ਪੈਲਸ ਬਣਿਆ, ਪਹਿਲਾ ਚੈੱਕ ਆਪਾਂ ਲਾਇਆ ਸੀ ਤੀਹ ਲੱਖ ਦਾ ਇੱਥੇ।
ਇਹ ਤੇ
ਐਮਐਲਏ ਸ਼ਾਂਤ ਤੋਂ ਲਿਆ ਸੀ ਮੈਂ ਕਾਂਗਰਸ ਵੇਲੇ।
ਕਾਂਗਰਸ।
ਠੀਕ ਹੈ।
ਠੀਕ ਹੈ।
ਤੇ ਚੈੱਕ ਮੇਰੇ ਘਰੇ ਫੜਾ ਗਿਆ ਸੀ ਸ਼ਾਂਤ, ਤੇ ਸਟੇਜ ਤੇ ਖਾਲੀ ਲਿਫਾਫਾ ਫੜਾ ਗਿਆ ਸੀ ਇਹਨਾਂ ਨੂੰ ਚੈੱਕ ਵਾਲਾ। ਮੈਂ ਪਿੰਡ ਨਹੀਂ ਸੀਗਾ।
ਠੀਕ।
ਇਹ ਮੈਨੂੰ ਫੋਨ ਲਾਈ ਜਾਣਾ ਕਿ ਸ਼ਾਂਤ ਫੋਨ ਨਹੀਂ ਚੱਕਦਾ, ਖਾਲੀ ਲਿਫਾਫਾ ਹੀ ਦੇ ਕੇ ਆ ਕੇ। ਮੈਂ ਕਿਹਾ ਸਾਰੇ ਉਦੋਂ ਵੀ ਇਹਦੇ ਕਹਿੰਦੇ ਯਾਰ ਤੂੰ ਫੋਨ ਲਾ।
ਹਾਂ ਬਈ।
ਮੈਂ ਕਿਹਾ ਚੈੱਕ ਮੇਰੇ ਕੋਲੇ ਪਿਆ, ਘਰੇ ਲੈ ਲਿਓ।
ਠੀਕ।
ਮੈਂ ਕਿਹਾ ਬਾਈ ਜੀ ਵੋਟਾਂ ਅਸੀਂ ਪਾਉਂਦੇ ਆ, ਚੈੱਕ ਸਾਨੂੰ ਦੇ ਕੇ ਜਾਊਗਾ।
ਠੀਕ।
ਠੀਕ ਹੈ। ਇੰਨੀ ਕੁ ਗੁੱਡ ਬਿੱਲ ਸੀ ਆਪਣੀ ਸਰਕਾਰ 'ਚ, ਪਰ ਆਪਾਂ ਕਦੇ ਮਾਣ ਨਹੀਂ ਕਰਿਆ ਸੀ। ਠੀਕ ਹੈ। ਹਿਊਮਨ ਰਾਈਟਸ ਸਕੱਤਰ ਪੰਜਾਬ ਰਿਹਾ ਮੈਂ, ਜਨਰਲ ਸੈਕਟਰੀ ਰਿਹਾ ਮੈਂ ਪੰਜਾਬ। ਠੀਕ ਹੈ। ਫਿਰ ਮੈਂ ਪ੍ਰਧਾਨ ਬਣਾਤਾ, ਫਿਰ ਮੈਂ ਵਾਈਸ ਪ੍ਰਧਾਨ ਰਿਹਾ ਮੋਗੇ ਜ਼ਿਲ੍ਹੇ ਦਾ ਕਾਂਗਰਸ ਦਾ। ਠੀਕ ਹੈ। ਫਿਰ ਟਰੱਕ ਯੂਨੀਅਨ ਦੀ ਪ੍ਰਧਾਨਗੀ ਮੈਨੂੰ ਮਿਲਦੀ ਸੀ, ਉੱਥੋਂ ਮੈਂ ਇਨਕਾਰ ਕੀਤਾ ਵੀ ਨਹੀਂ ਬਈ, ਮੇਰੇ ਤੋਂ ਪੈਸੇ ਖਾਦੇ ਜਾਣਗੇ ਬਈ, ਨਹੀਂ ਇਹ ਕੰਮ ਨਹੀਂ ਮੈਂ ਕਰਨਾ ਜਿਹਦੇ ਚ ਪੈਸੇ ਖਾ ਜਾ ਮੈਂ ਲੋਕਾਂ ਦੇ, ਹਨਾ।
ਹਾਂ ਹਾਂ
ਕਿਉਂਕਿ ਸੰਗਤ ਦਾ ਪੈਸਾ ਨਾ ਇਹ ਗੁਰੂ ਘਰ ਦਾ ਹੀ ਹੁੰਦਾ।
ਸਹੀ ਗੱਲ।
ਜੇ ਜਾਂ ਗੁਰੂ ਘਰ ਦਾ ਖਾ ਕੇ, ਜੇ ਜਾਂ ਸੰਗਤ ਦਾ ਖਾ ਕੇ, ਇੱਕ ਬਰਾਬਰ ਹੀ ਹੈ।
ਸਹੀ।
ਫਿਰ ਇਹ ਕਰਕੇ ਆਪਾਂ ਨਹੀਂ ਖਾਂਦੇ। ਮੈਂ ਕਿਹਾ ਬਈ ਠੀਕ ਹੈ ਨਾ।
ਇੱਕ ਗ੍ਰੰਥੀਆਂ ਦੀ ਬਾਬਾ ਜੀ ਤਨਖਾਹ ਬਹੁਤ ਘੱਟ ਹੁੰਦੀ ਹੈ।
ਬਹੁਤ ਯਾਰ ਗ੍ਰੰਥੀਆਂ ਨੂੰ ਤਨਖਾਹ ਕਦੋਂ ਹੈ? ਕਹਿਣਗੇ ਇਹਨੇ ਕੀ ਕਰਨੀ?
ਇਹਨੇ ਕੀ ਕਰਨੀ?
ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਨਾ ਮੰਦਰ ਦਾ, ਨਾ ਮਸਜਿਦ ਦਾ, ਨਾ ਗਿਰਜਾ ਘਰ ਦਾ ਕੋਈ ਗਜਾ ਕਰਕੇ ਨਹੀਂ ਖਾਂਦਾ।
ਹਾਂਜੀ।
ਇੱਕ ਸਾਡੇ ਗੁਰੂ ਘਰ ਦਾ ਗ੍ਰੰਥੀ ਹੈ ਜਿਹੜਾ ਗਜਾ ਕਰਕੇ ਖਾਂਦਾ, ਕਿਉਂਕਿ ਉਹਦੀ ਤਨਖਾਹ ਤਾਂ ਪੰਜ ਹਜ਼ਾਰ ਆ, ਜੇ ਉਹਦੇ ਵਿੱਚ ਰੋਟੀਆਂ ਖਾਣ ਲੱਗ ਗਿਆ ਤਾਂ ਕਿਵੇਂ ਖਾ ਲੂ ਉਹ? ਹੈਂ, ਕਹਿਣਗੇ ਇਹ ਨਹੀਂ ਕਰਨਾ, ਦੋ ਘੰਟੇ ਉਸ ਵੇਲੇ, ਦੋ ਘੰਟੇ ਉਸ ਵੇਲੇ, ਵਿਹਲਾ ਹੀ ਹੈ।
ਵਿਹਲਾ ਹੀ ਹੈ।
ਵੀ ਸਹੁਰੇ ਦੀ ਡਿਊਟੀ ਦਾ ਵੀ ਚੌਵੀ ਘੰਟੇ ਆ।
ਵੀ ਚੌਵੀ ਘੰਟੇ ਡਿਊਟੀ।
ਹੈਂ, ਪਹਿਲੀ ਗੱਲ ਤਾਂ ਪਿੰਡਾਂ ਵਾਲੇ ਗੁਰੂ ਘਰਾਂ 'ਚ ਪ੍ਰਧਾਨ ਚਾਹੀਦਾ ਹੀ ਨਹੀਂ। ਸੋਹਣਾ ਸਿਆਣਾ ਸੁਚੱਜਾ ਗ੍ਰੰਥੀ ਵੇਖ ਕੇ ਉਹਨੂੰ ਸੰਭਾਲ ਦੇਣ, ਬਾਗਡੋਰ ਲੈ ਭਾਈ ਤੇਰੇ ਹੱਥ 'ਚ, ਜੇ ਤਾਂ ਚੰਗਾ ਕਰੇਗਾ ਪਿੰਡ ਦਾ ਤਾਂ ਰੱਖ ਲਾਂਗੇ, ਨਹੀਂ ਹਟਾ ਦਿਆਂਗੇ।
ਹਾਂਜੀ। ਪਿਆਰੀ ਗੱਲ ਹੈ।
ਠੀਕ ਹੈ। ਤੇ ਆਪ ਦਾ ਵੀ ਬਣਾ, ਗੁਰੂ ਘਰ ਦਾ ਵੀ ਬਣਾ। ਤੂੰ ਗੁਰੂ ਦਾ ਵਜ਼ੀਰ ਆ, ਤੂੰ ਖਾ ਵੀ ਸਕਦਾ। ਪਿੰਡ ਦਾ ਹੱਕ ਬਣਦਾ ਕਿ ਗ੍ਰੰਥੀ ਦੇ ਪੈਰੀਂ ਹੱਥ ਲਾਉਣਾ ਕਿ ਉਹ ਗੁਰੂ ਦਾ ਵਜ਼ੀਰ ਆ, ਉਹ ਸਾਨੂੰ ਸੇਧ ਦਿੰਦਾ, ਸਵੇਰੇ ਉੱਠ ਕੇ ਬਾਂਗ ਦਿੰਦਾ, ਸਵੇਰੇ ਉੱਠ ਕੇ ਸਾਨੂੰ ਉਠਾਉਂਦਾ, ਜਿਵੇਂ ਮੁਰਗਾ ਬਾਂਗ ਦਿੰਦਾ, ਉਹੀ ਗੱਲ ਆ ਗਈ ਨਾ।
ਸਹੀ ਗੱਲ ਹੈ। ਹਾਂਜੀ।
ਮੁਰਗਾ ਹੁਣ ਵਿਚਾਰਾ ਸਾਰਿਆਂ ਨੂੰ ਉਠਾਉਂਦਾ ਤੜਕੇ ਤੇ ਜਾਂਦਾ ਵੱਢੇ ਹੀ ਹੈ।
ਜਾਂਦਾ ਵਧੀਆ ਜੀ।
ਉਹ ਕਹਿੰਦਾ ਜਿਹੜਾ ਕਿ ਲੋਕਾਂ ਨੂੰ ਜਗਾਉਂਦਾ ਨਾ, ਉਹਦਾ ਕੁਛ ਨਹੀਂ ਬਣਦਾ ਇੱਥੇ।
ਉਹਦਾ ਸਹੀ ਗੱਲ ਆ।
ਹੈਂ, ਇਸ ਕਰਕੇ ਉਹ ਉਹ ਵਜ਼ੀਰ ਆ, ਉਹ ਸਾਨੂੰ ਜਗਾਉਂਦਾ ਸਾਰੇ ਪਿੰਡ ਨੂੰ, ਉਹਦਾ ਕੁਛ ਨਹੀਂ ਬਣਦਾ ਬਾਈ ਇੱਥੇ।
ਠੀਕ। ਉਹਦਾ ਕੁਛ ਨਹੀਂ ਬਣਦਾ।
ਹੈਂ, ਅਸੀਂ ਹੁਣ ਮੈਨੂੰ ਪਤਾ ਅਸੀਂ ਸਾਡੇ ਗ੍ਰੰਥੀ ਨੂੰ ਗਜਾ ਕਰ ਕਰਕੇ ਦੇਣੀ, ਦੁੱਧ ਲਿਆ ਲਿਆ ਇਕੱਠਾ ਕਰ ਕਰ, ਨਿਆਣੇ ਹੁੰਦੇ ਸੀ, ਪਾਥੀਆਂ ਓ ਬੋ।
ਠੀਕ।
ਅਸੀਂ ਉਹਦੇ ਘਰ ਵਾਲੇ ਨੂੰ ਕਹਿਣਾ ਤੂੰ ਵੇਚ।
ਵੇਚ।
ਹਾਂ, ਅਸੀਂ ਨਿਆਣੇ ਹੁੰਦੇ ਸੀ, ਅਸੀਂ ਕਹਿਣਾ ਤੂੰ ਘਿਓ ਵੀ ਵੇਚ, ਲੱਸੀ ਵੀ ਵੇਚ, ਤੁਸੀਂ ਘਰ ਪਾ ਲਓ, ਹਨਾ, ਵੀ ਸਾਡਾ ਕੀ ਜਾਂਦਾ, ਗਜਾ ਪਿੰਡ ਚੋਂ ਕਰਕੇ ਦੇਣੀ ਸੀ।
ਤੇ ਬਾਬਾ ਜੀ ਇੱਕ ਚੱਕਰ ਹੋਰ ਆ, ਬੰਦੇ ਦਾ ਜਿਵੇਂ ਛੋਟੇ ਹੁੰਦੇ ਤੇ ਕਰਮ ਹੁੰਦੇ ਆ ਜੀ, ਕਹਿੰਦੇ ਤੁਸੀਂ ਕਹਿੰਦੇ ਸੇਵਾ ਕਰਨ ਦਾ, ਛੋਟੇ ਹੁੰਦੇ ਤੁਹਾਨੂੰ ਸੁਭਾਅ ਸੀ, ਦੇਖੋ ਤੁਸੀਂ ਪਾਠੀ ਦੀ ਕਿੰਨੀ ਮਦਦ ਕਰਦੇ ਸੀ, ਉਹੀ
ਹਾਂ, ਮੈਂ ਪਾਠੀ ਦੀ ਸੇਵਾ ਨਹੀਂ, ਪਾਠੀ ਦੀ ਸੇਵਾ ਅੱਡ ਕਰੀ ਐ। ਬੋਰੇ ਵਾਲੇ ਸੰਤਾਂ ਦੇ ਨਾਲ ਬਹੁਤ ਚਿਰ ਰਿਹਾ ਮੈਂ।
ਉਸੇ ਲਾਈਨ ਤੇ ਤੁਰੇ ਹੁੰਦੇ ਤੁਸੀਂ।
ਹਾਂ, ਮੈਂ ਬੋਰੇ ਵਾਲੇ ਸੰਤਾਂ ਨਾਲ ਰਿਹਾ, ਲੰਮੇ ਸੰਤਾਂ ਨਾਲ ਰਿਹਾ। ਮੈਂ ਸ਼ੁਰੂ ਤੋਂ ਸਾਧੂਆਂ ਸੰਤਾਂ ਨਾਲ ਹੀ ਰਹਿਣਾ ਬਾਈ।
ਸ਼ੁਰੂ ਤੋਂ।
ਠੀਕ ਹੈ, ਮੈਨੂੰ ਪੜ੍ਹਾਈ ਦਾ ਸ਼ੌਂਕ ਨਹੀਂ ਸੀ, ਮੈਨੂੰ ਸਾਧੂਆਂ ਸੰਤਾਂ ਨਾਲ ਰਹਿਣ ਦਾ ਸ਼ੌਂਕ ਸੀਗਾ। ਤੇ ਫੇਰ ਆ ਕੇ ਵੇਖ ਲਓ ਹੁਣ ਮੰਦਿਰ ਬਣਾਤਾ।
ਠੀਕ। ਹਾਂਜੀ।
ਹੈਂ, ਮੇਰੀ ਲੈਬ ਉਧਰ ਹੀ ਲੱਗੀ ਵੀ ਆ। ਇਹ ਗੱਲਾਂ ਬਹੁਤ ਡੂੰਘੀਆਂ ਜੀ, ਇਹ ਗੱਲਾਂ ਕੋਈ ਜਾਣ ਸਕਦਾ। ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।
ਹਾਂਜੀ।
ਤੜਕੇ ਮਿਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।